ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਵਾ, ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਆਪਣੀ ਸੁਣਾਓ।
ਸਭ ਠੀਕ ਠਾਕ ਜੀ। ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਦਵਿੰਦਰ ਸਿੰਘ ਜੋ, ਪਿੰਡ ਖਿਆਲਾ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 9779733848।
ਠੀਕ ਹੈ। ਐਤਕੀਂ ਕਾਫੀ ਦਿਨ ਪਾਤੇ ਜੀ।
ਇਦਾਂ ਹੀ ਵੀਰ ਜੀ, ਥੋੜ੍ਹਾ ਜਿਹਾ ਮਾਲ ਘੱਟ ਲੱਭਦਾ ਹੈ।
ਅੱਛਾ।
ਹਾਂਜੀ, ਤੇ ਨਾਲੇ ਆਪਾਂ ਮਾਲ ਥੋੜ੍ਹਾ ਜਿਹਾ ਭਾਅ 'ਚ ਲੈਣਾ ਹੁੰਦਾ।
ਠੀਕ ਹੈ।
ਹਾਂਜੀ ਹਾਂਜੀ, ਆਈ ਚਲਾਈ ਵੀ ਹੁੰਦੀ ਗਈ, ਇੱਕ ਅੱਧਾ ਲੈ ਜਾਈਦਾ, ਵਿਕ ਜਾਂਦਾ ਰਿਹਾ।
ਕੁਛ ਇਹ ਕਿ ਆਈ ਚਲਾਈ ਵੀ ਹੋਈ ਗਈ ਹੈ। ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਇੱਥੋਂ ਹੀ ਆਪਾਂ ਕਰਨੀ ਹੈ। ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਤੇ ਦੱਸੀਏ ਵੀਰ ਜੀ ਇਹਦੇ ਬਾਰੇ।
ਵੀਰ ਜੀ, ਇਹ ਦੂਸਰਾ ਸੂਆ ਹੈ।
ਹਾਂਜੀ।
ਇਹਨੂੰ 25 ਕੁ ਦਿਨ ਹੋਏ ਸੂਈ ਨੂੰ, ਜਵਾਕ ਉੱਧਰ ਬੱਧਾ ਹੈ।
ਅੱਛਾ।
ਤੇ ਦੁੱਧ ਦੇ ਥੱਲੇ 13-14 ਕਿਲੋ ਤਿਆਰ ਹੈ ਇਸ ਟਾਈਮ।
ਅੱਛਾ।
ਹਾਂਜੀ
ਤੇ ਦੁੱਧ 13-14 ਲੀਟਰ ਜਿਹੜਾ ਹੈਗਾ ਪੱਕਾ?
ਹਾਂਜੀ, ਪੱਕਾ ਦੁੱਧ ਜਿਹੜਾ ਮਤਲਬ ਕਿ ਠੰਡਾ ਕਰਕੇ ਲੀਟਰ ਵਾਲਾ ਵੱਧ ਹੈ।
ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਵੀਡੀਓ ਤੋਂ ਕਿਸੇ ਨੇ ਵੀ ਪਸ਼ੂ ਖੜਨਾ ਹੁੰਦਾ ਵਾ, ਆਪਣੀ ਤਸੱਲੀ ਕਰ ਸਕਦੇ ਜੇ ਤੇ ਪਸ਼ੂ ਲਿਆ ਕਰੋ, ਜੇ ਨਹੀਂ ਤਸੱਲੀ ਕਰ ਸਕਦੇ ਤੇ ਫਿਰ ਕਿਤੇ ਲਾਗੇ ਬੰਨੇ ਵੇਖ ਲਿਆ ਕਰੋ। ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ। ਕਿਸੇ ਵੀ ਵੀਡੀਓ ਤੋਂ ਕਿਤੇ ਵੀ ਲੈਣਾ ਵਾ, ਇਹ ਨਹੀਂ ਕਿ ਇੱਥੋਂ ਕਿਤੇ ਵੀ, ਕਿਸੇ ਵੀ ਵੀਰ ਦੀ ਵੀਡੀਓ ਤੋਂ ਲੈਣਾ।
ਹਾਂ, ਬਾਕੀ ਵੈੜ ਸ਼ੌਕੀਨ ਸ਼ੌਕੀਨ ਆ, ਫੇਸ ਕੁਆਲਿਟੀ ਬੜੀ ਵਧੀਆ ਹੈ।
ਬਾਕੀ ਉਸ ਤਰ੍ਹਾਂ ਇਹ ਕਿ ਚਿਹਰੇ ਤੇ ਵੀ ਖੂਬਸੂਰਤ ਆ। ਤੇ ਆਹ ਬੱਚਾ ਹੈ ਜਿਹੜਾ, ਆਪਣੀ ਕੋਈ ਵੀਰ ਸਮਝਣਾ ਵੇਖ ਲੈ।
ਬੱਚਾ ਕੋਈ ਨਹੀਂ ਦਿਖਾ।
ਲੈ ਜਾ ਵੀਰ ਜੀ, ਬੰਦ। ਤੇ ਕਿੰਨਾ ਵੀਰ ਜੀ ਰੱਖ ਦਈਏ ਇਹਦਾ ਮੁੱਲ ਫਿਰ ਆਪਾਂ?
ਜੀ ਜੇ ਤੇ ਹੁੰਦੀ ਨਾੜੂ ਤੇ ਫਿਰ ਤੇ 55-60 ਹਜ਼ਾਰ ਦੀ ਹੈਗੀ।
ਹਾਂਜੀ। ਹਾਂਜੀ।
ਹੁਣ ਵੀਰ ਜੀ ਆਪਾਂ 40,000 ਚ ਮਾਣ ਤਾਨ ਕਰ ਦਾਂਗੇ, ਖੁੱਲ੍ਹਾ ਹੀ ਕਰ ਦਾਂਗੇ।
ਕਿੰਨਾ? ਅੱਛਾ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ, ਖੁੱਲ੍ਹਾ ਮਾਨਤਾਨ ਕਰ ਦੋਗੇ।
ਫੋਨ ਲਾਵੇ, ਖੁੱਲ੍ਹਾ ਕਰ ਦਾਂਗੇ। ਬਾਕੀ ਵੀਰ ਜੀ ਇਹੋ ਜੀ ਤੁਹਾਨੂੰ ਪਤਾ ਬਰੀਡ ਨਸਲ ਜਾਤ ਇੰਨੇ ਦੀ ਨਹੀਂ ਮਿਲਦੀ।
ਠੀਕ ਹੈ ਜੀ।
ਹਾਂਜੀ, ਆਪਾਂ ਕੋਈ ਨਹੀਂ ਦੇ ਦਾਂਗੇ, ਖੁੱਲ੍ਹਾ ਮਾਣ ਤਾਨ ਕਰ ਦਾਂਗੇ, ਕਰ ਦਾਂਗੇ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ। ਤੇ ਦੁੱਧ 12-13 ਲੀਟਰ ਚਵਾ ਕੇ ਦੋਗੇ ਬਿਲਕੁਲ?
13 ਕਿਲੋ ਪੂਰਾ ਚਵਾ ਕੇ ਦੇਵਾਂਗੇ।
ਅੱਛਾ, 13 ਲੀਟਰ ਜਿਹੜਾ ਘਰੋਂ ਚਵਾ ਕੇ ਦੋਗੇ।
ਹਾਂਜੀ ਹਾਂਜੀ,
ਠੀਕ ਹੈ। ਤੇ ਹੁਣ ਜਿਹੜੀ 2 ਨੰਬਰ ਤੇ ਆ ਗਈ ਹੈ, ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ।
ਤੇ ਇਹਦੇ ਕੋਲ ਵੀਰ ਜੀ ਕਿੰਨਾ ਹੈ ਦੁੱਧ?
ਵੀਰ ਜੀ, ਇਸ ਲਈ 11-12 ਕਿਲੋ।
ਹੈਗਾ ਪੱਕਾ ਦੁੱਧ 11-12 ਲੀਟਰ?
ਪੱਕਾ ਦੁੱਧ 11-12 ਕਿਲੋ।
ਠੀਕ ਆ। ਤੇ ਇਹਨੂੰ ਕਿੰਨਾ ਕੁ ਚਿਰ ਹੋਇਆ ਜੀ ਸੂਈ ਨੂੰ?
ਵੀਰ ਜੀ, ਇਹਨੂੰ 20 ਕੁ ਦਿਨ ਹੋਏ ਆ, ਜਵਾਕ ਦਾ ਪਰਸੋਂ ਮਰ ਗਿਆ ਜੀ।
ਅੱਛਾ, ਜਵਾਕ ਇਹਦਾ ਨਹੀਂ ਹੈਗਾ ਹੁਣ, ਬੱਚਾ ਮਰ ਗਿਆ ਇਹਦਾ।
ਹਾਂਜੀ।
ਤੁਹਾਡੇ ਕੋਲ ਹੀ ਮਰਿਆ ਕਿ ਪਿੱਛੇ?
ਨਹੀਂ, ਮਰਿਆ ਕੋਲ ਹੀ, ਵੀਡੀਓ ਵੀ ਹੈਗੀ, ਆਪਾਂ ਦਿਖਾ ਦਾਂਗੇ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ।
12 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਕਿ ਮੌਕੇ ਤੇ ਤਿਆਰ ਹੈ। ਬੱਚਾ ਜਿਹੜਾ ਕਹਿੰਦੇ ਕਿ ਇਹਦਾ ਪਰਸੋਂ ਦਾ ਮਰ ਗਿਆ। ਬੰਦ ਹੋ ਜੀ। ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਵੀਰ ਜੀ, ਇਹ 'ਚੋਂ ਤਾਂ ਹੁਣ ਘਾਟਾ ਹੀ ਪੈਣਾ, ਕਿਉਂਕਿ ਆਪਣੀ ਇਹ ਪਹੁੰਚ ਹੈਗੀ 35-36 ਹਜ਼ਾਰ ਦੀ,
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆਪਾਂ 32,000 ਚੋਂ ਮਾਨਤਾਨ ਕਰ ਦਾਂਗੇ।
ਅੱਛਾ, 32,000 ਚ ਮਾਨਤਾਨ ਕਰ ਦੋਗੇ।
ਹਾਂਜੀ।
ਤੇ ਦੁੱਧ 12 ਲੀਟਰ ਬਿਲਕੁਲ ਘਰੋਂ ਚਵਾ ਦੋਗੇ?
ਹਾਂਜੀ, ਘਰੋਂ ਦੋ ਡੰਗ ਤਿੰਨ ਡੰਗ ਆਪਣੀ ਤਸੱਲੀ ਕਰੇ ਵੀਰ, ਭਾਵੇਂ ਨਹੀਂ ਆ ਸਕਦਾ ਕੋਈ ਵੀਡੀਓ ਕਾਲ ਤੇ ਚਵਾ ਲੇ।
ਤਾਂ ਵੀਡੀਓ ਕਾਲ ਤੇ ਚਵਾ ਲਏ, ਹਨਾ?
ਹਾਂਜੀ, ਦੋ ਡੰਗ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹੀ ਬੇਨਤੀ ਆ ਕਿ ਇੱਥੇ ਆਓ ਤੇ ਦੋ ਤਿੰਨ ਡੰਗ ਚੋਵੋ।
ਹਾਂਜੀ,
ਜਿਹੜਾ ਵੀਰ ਦੂਰ ਨੇੜੇ ਵਾਲਾ ਹੈ ਤੇ ਉਹ ਵੀਡੀਓ ਕਾਲ ਤੇ ਚਵਾਵੇ, ਆਪਣੀ ਤਸੱਲੀ ਕਰੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਆਪਣੀ ਸਮਝਣਾ, ਆਪਣੀ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।